ਹਾਂਜੀ, ਪੰਜਾਬ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾਵੋ, ਅੱਜ ਤੁਹਾਨੂੰ ਜਰਮਨ ਦਾ ਇੱਕ ਸ਼ਹਿਰ ਹੈ ਬਾਦ ਹਰਸਫੀਲਡ, ਉੱਥੇ ਆਏ ਤੁਹਾਨੂੰ ਇੱਕ ਇਹੋ ਜਿਹੀ ਬਿਲਡਿੰਗ, ਇਹੋ ਜਿਹੀ ਚੀਜ਼ ਦਿਖਾ ਲੂੰਗਾ ਕਿ ਜਿਹੜੇ ਬਾਬੇ ਨਾਨਕ ਦੇ ਵੇਲੇ ਦੀ ਆ, ਗੁਰੂ ਨਾਨਕ ਸਾਹਿਬ ਦੇ ਵੇਲੇ ਦੀ ਆ। ਤੇ ਚਰਚ ਵੀ ਪੁਰਾਣੀ ਕੋਈ ਤਿੰਨ ਚਾਰ ਸੌ ਸਾਲ ਤੋਂ ਜ਼ਿਆਦਾ ਹੀ ਹੋਊਗੀ, ਸੱਤ ਅੱਠ ਸੌ ਸਾਲ ਹੋਊ। ਜੇ ਇਹ ਚਾਰ ਪੰਜ ਸੌ ਸਾਲ ਹੋ ਗਿਆ ਘਰ ਨੂੰ, ਤੇ ਬਿਲਡਿੰਗ ਉਹ ਜਿਹੜੀ ਬਿਲਡਿੰਗ ਚਰਚ ਆ ਨਾ ਪਿੱਛੇ ਤੁਸੀਂ ਦੇਖ ਰਹੇ ਆ, ਉਹ ਵੀ ਬਹੁਤ ਪੁਰਾਣੀ ਆ। ਸਬੂਤਾਂ ਨਾਲ ਗੱਲ ਕਰਾਂਗੇ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਗੱਲ ਲੰਬੀ ਨਹੀਂ ਕਰਨੀ। ਕੁੱਤੀਆਂ ਗਹੀਰਿਆਂ ਦੇ ਚੜ੍ਹਾ ਤੀਆਂ। ਪਹਿਲਾਂ ਤਾਂ ਵੇਖੋ ਵੀ ਆਹ ਇੱਕ ਨਾ ਪਲੱਸ ਆ ਜਿੱਥੇ ਚਰਚ ਬਣੀ ਹੋਈ ਆ। ਮੈਂ ਇੱਥੇ ਇੱਕ ਇੰਡੀਅਨ ਦੁਕਾਨ 'ਤੇ ਆਇਆ ਹਾਂ ਤੇ ਸੌਦਾ ਲੈਣਾ ਸੀਗਾ, ਪਰ ਰਿਹਾ ਹੀ ਨਹੀਂ ਗਿਆ ਵੀ ਯਾਰ ਸਭ ਤੋਂ ਪਹਿਲਾਂ ਤਾਂ ਦਰਵਾਜ਼ਾ ਦੇਖਿਓ, ਪੁਰਾਣੇ ਇੰਡੀਅਨ ਸਟਾਈਲ ਦਾ ਘਰ ਬਣਿਆ ਹੋਇਆ। ਤੇ ਇਸ ਘਰ ਨੂੰ ਚੌਦਾਂ ਤੇ ਛੇ ਦੋ ਹਜ਼ਾਰ, ਸਾਢੇ ਛੇ ਸੌ ਸਾਲ ਤੋਂ ਉੱਤੇ ਹੋ ਗਿਆ, ਸੱਤ ਸੌ ਸਾਲ। ਘਰ ਵੇਖੋ ਪਹਿਲਾਂ। ਹੁਣ ਤੇ ਜੇ ਗੱਲ ਕਰੀਏ ਵੀ ਮਤਲਬ ਮੈਂ ਕਿੱਥੋਂ ਸਬੂਤ ਕੱਢੇ, ਮੇਰੀ ਕਿਹੜੀ ਮਾਸੀ ਇੱਥੇ ਵਿਆਹੀ ਸੀ। ਆਹ ਦੇਖੋ, ਚੌਦਾਂ ਸੌ ਬਵੰਜਾ ਸੰਨ ਦਾ ਘਰ, ਇਹ ਲੱਕੜ ਦਾ ਬਣਿਆ ਹੋਇਆ ਘਰ, ਬਾਹਰ ਪੋਸਟ ਵੀ ਲੱਗੀ ਆ। ਇੱਕ ਨਹੀਂ ਤਿੰਨ ਘਰ ਲੈਣ ਸਿਰ ਆ, ਤੇ ਘਰ ਅੱਜ ਵੀ ਉੱਦਾਂ ਦੇ ਉੱਦਾਂ ਵਾ। ਮੈਂ ਹਿਸਾਬ ਲਾਉਣ ਡਿਆ ਵੀ ਕਿੱਡੀ ਸਖਤ ਲੱਕੜ ਹੋਊਗੀ, ਕਿੱਡੇ ਕਿੱਲ ਫੱਟੀ 'ਚ ਗੱਡੇ ਆ, ਤੇ ਚੌਦਾਂ ਸੌ ਬਵੰਜਾ ਸੰਨ ਦਾ ਤੇ ਗੁਰੂ ਨਾਨਕ ਸਾਹਿਬ ਦੇ ਟਾਈਮ ਦਾ ਇਹ ਘਰ ਆ। ਬਿਲਡਿੰਗਾਂ ਤੇ ਹੁਣ ਅਮਰੀਕਾ, ਕੈਨੇਡਾ ਨੇ, ਇੰਡੀਆ 'ਚ ਵੀ ਬੜੇ ਬੜੇ ਖੜੀਆਂ ਕਰ ਲਈਆਂ, ਪਰ ਜਿਹੜੀ ਆਹ ਚੀਜ਼ ਆ ਨਾ ਬਾਬੇ, ਓਏ ਹੋਏ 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 ਹੋਏ। ਆਹ ਵੇਖੋ ਗੋਰੀ ਵੀ ਇੱਧਰ ਇੱਕ ਟੱਲੀਆਂ ਮਾਰਨ ਡਈ, ਖੁਸ਼ ਹੁੰਦੇ ਸਾਡੇ ਘਰ ਦੀ ਵੀਡੀਓ ਬਣਾਉਣ ਡਿਆ। ਇਹ ਵੀਡੀਓ ਹਰ ਪੰਜਾਬੀ ਦੇ ਕੋਲ ਜਾਣੀ ਚਾਹੀਦੀ ਆ। ਨਵੀਂ ਨੌ ਦਿਨ ਪੁਰਾਣੀ ਸੌ ਦਿਨ। ਕਿਉਂ ਪੁਰਾਣੇ ਘਰ ਢਾਹ ਢਾਹ ਕੇ ਨਵਿਆਂ ਨੂੰ ਬਣਾਈ ਜਾਂਦੇ? ਬਾਪੂਆਂ ਦੀਆਂ ਯਾਦਾਂ ਤਾਜ਼ੀਆਂ ਰੱਖੋ। ਗੋਰੇ ਉੱਦਾਂ ਅੱਗੇ ਆਏ ਜ਼ਰੂਰ ਆ, ਪਰ ਉਹ ਹੋਰ ਮਕਸਦ ਨਾਲ ਆਏ ਆ। ਹੁਣ ਫੇਰ ਉਹਨਾਂ ਦੇ ਪੁੱਤ ਪੇ ਪੋਤੇ ਵੇਖਣ ਆਉਂਦੇ ਵੀ ਜਿੱਥੇ ਅਸੀਂ ਰਾਜ ਕਰਕੇ ਆਏ, ਉਹ ਕਿੱਡੇ ਕੁ ਸਟਰੋਂਗ ਹੋ ਗਏ ਹੋਣਗੇ ਵੀ ਜਿਨ੍ਹਾਂ ਨੇ ਸਾਨੂੰ ਕੱਢਿਆ ਸੀ ਇੱਥੋਂ। ਤੇ ਇਹ ਗਲੀ ਦਾ ਨਾਮ ਆ ਕਿਰਖਰ ਪਲੱਸ। ਥੋੜ੍ਹਾ ਜਿਹਾ ਅਸੀਂ ਅੰਦਰ ਵੀ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਬਾਬੇ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਘਰੇ ਬੈਠਿਆਂ ਸਾਡੇ ਵਲੋਗਾਂ 'ਚ ਮਿਲਦੀਆਂ, ਤੇ ਫਿਰ ਤੁਹਾਡਾ ਫਰਜ਼ ਬਣਦਾ ਨਾ ਇਸ ਵੀਡੀਓ ਨੂੰ ਸ਼ੇਅਰ ਕਰਨਾ ਜਾਂ ਕਮੈਂਟ ਕਰਨੇ ਵੀ ਚਾਚਾ ਸਾਨੂੰ, ਮੈਨੂੰ ਚਾਚਾ ਹੀ ਕਹਿੰਦੇ, ਵੈਸੇ ਬਟਾਲੇ ਵਾਲਾ ਕਹਿੰਦੇ ਆ, ਵੀ ਸਾਨੂੰ ਕੋਈ ਹੋਰ ਚੀਜ਼ ਦਿਖਾ। ਤੇ ਆਓ, ਇਹ ਚੀਜ਼ਾਂ ਤੁਹਾਡੇ ਵਾਸਤੇ ਹੀ ਬਣੀਆਂ, ਤੁਹਾਨੂੰ ਦਿਖਾਲਣ ਵਾਸਤੇ ਹੀ। ਪਰ ਪੁਰਾਣੇ ਸਮੇਂ ਦੀਆਂ ਚੀਜ਼ਾਂ ਵੇਖੋ ਤੁਸੀਂ, ਚੰਦਰੇ ਕਿੱਦਾਂ ਦੇ ਹੁੰਦੇ ਸੀ ਜਦੋਂ ਨਾ, ਜਿੱਦਾਂ ਦੇ ਉਹ ਆਹ ਦੇਖੋ, ਬਾਹਰ ਖੋਲ੍ਹਣ ਨੂੰ ਦਰਵਾਜ਼ੇ ਐਵੇਂ ਦੇ ਲਾਏ ਹੁੰਦੇ ਸੀ, ਪੁਰਾਣੀ ਲੱਕੜ। ਪਤਾ ਨਹੀਂ ਮੈਂ ਅੱਗੇ ਜਾ ਸਕਦਾ ਕਿ ਨਹੀਂ ਜਾ ਸਕਦਾ। ਇਹ ਤੋਂ ਹੋਰ ਵੀ ਪੁਰਾਣੇ ਘਰ ਹੈਗੇ ਮੇਰੇ ਖਿਆਲ। ਆਹ ਵਾ ਇੱਕ ਬਾਬੇ ਖੂਹ ਆ ਪੁਰਾਣਾ ਇੱਥੇ। ਆਹ ਤੁਹਾਨੂੰ ਖੂਹ ਦਿਖਾਉਣਾ ਜਿੱਥੇ ਗੋਰੀਆਂ ਪਾਣੀ ਭਰਦੀਆਂ ਹੋਣਗੀਆਂ ਜਾਂ ਕੱਪੜੇ ਧੋਂਦੀਆਂ ਹੋਣਗੀਆਂ। ਆਹ ਵੇਖੋ ਖੂਹ ਥੱਲੇ।
ਦਿਖਦਾ ਖੂਹ ਬਾਬੇ? ਆ ਵੇਖੋ ਖੂਹ, ਉਹ ਪੁਰਾਣੀ ਘੜੀ ਆ, ਇੱਕ ਪੁਰਾਣਾ ਜਿਹਾ ਘਰ ਆ। ਆਹ ਸਾਰੇ ਘਰ ਪੁਰਾਣੇ ਆ ਬਾਬਿਓ। ਆਹ ਦੇਖੋ ਖੂਹ ਆ ਪੁਰਾਣਾ, ਆ ਪਿੱਛੋਂ ਤੁਹਾਨੂੰ ਦਿਖਾ ਦਿੰਦਾ। ਆਹ ਉਹ ਘੜੀ ਪੁਰਾਣੀ, ਬੱਲੇ ਬੱਲੇ ਕਿਹੜੇ ਟਾਈਮਾਂ ਦੀ, ਛੋਟਾ ਜਿਹਾ ਘਰ ਆ।
No.
ਤੇ ਯਾਰ ਕਮਾਲ ਆ ਹੈ ਨਾ, ਪਿੰਡਾਂ ਵਾਲੇ ਅਸਲ 'ਚ ਰਾਜੇ ਆ। ਵੇਖੋ ਪਿੱਛੇ ਬੀਬੀਆਂ ਗੋਰੀਆਂ ਡਈਆਂ ਸਲਾਵਾਂ ਕਰਨ, ਪਤਾ ਨਹੀਂ ਭਾਸ਼ਾ ਜਰਮਨ ਦੀ ਨਹੀਂ ਬੋਲਣ ਡੀਆਂ, ਹੋਰ ਭਾਸ਼ਾ ਜਿੱਦਾਂ ਫਰੈਂਚ ਹੀ ਹੁੰਦੀ ਆ। ਤੇ ਆਪਾਂ ਆਪਣੀ ਮਤ ਡਿਆਂ ਲੇਟ ਵੈਸੇ। ਰਾਂਝਾ ਜੋਗੀ ਹੋ ਗਿਆ, ਕੰਨੀ ਮੁੰਦਰਾਂ ਪਾਈਆਂ, ਚੌਧਰ ਛੱਡੀ ਜੱਟ ਨੇ ਛੱਡੀਆਂ ਪਰਜਾਈਆਂ, ਕਹੇ ਦੇਵ ਥਰੀਕਿਆਂ ਵਾਲਿਆ ਜੱਟ ਜਿੱਥੇ ਬਹਿੰਦਾ, ਅਜੇ ਸੁਹਾਗ ਚ ਲਿਬੜਿਆ ਰੰਗ ਚੋ ਚੋ ਪੈਂਦਾ। ਉਹਦਾ ਨੰਬਰ ਇੱਕ ਹੀ, ਇਹਨੂੰ ਕਿਰਖ ਪਲਾਸੇ ਕਹਿੰਦੇ, ਪਲੱਸ ਕਹਿੰਦੇ ਗੋਲ ਚੌਂਕ ਨੂੰ। ਇੱਕ ਨੰਬਰ, ਤਿੰਨ ਨੰਬਰ, ਇਹਦਾ ਨੰਬਰ ਇਹਦਾ ਕਿੱਥੇ ਗਿਆ, ਇਹਦੀ ਕਿੰਨੀ ਸੰਨ ਦਾ ਬਣਿਆ ਲੱਕੜ ਦਾ, ਇਹ ਨਹੀਂ ਇੱਥੇ ਨਹੀਂ ਗਾ ਲਿਖਿਆ, ਪਰ ਇੱਥੇ ਹੋਰ ਭਾਸ਼ਾ ਜ਼ਰੂਰ ਲਿਖੀ ਆ। ਆਨੀਓ, ਆਨੀਓ ਕਹਿੰਦੇ ਫਿਰ ਸਾਲ ਨੂੰ। ਚਲੋ ਅਸੀਂ ਤੁਹਾਨੂੰ ਹੋਰ ਵੀ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਦਿਖਾਉਂਦੇ ਹਾਂ। ਰੋਲ ਤੇ ਗਏ ਆ, ਚੱਸ ਬੜੀ ਆਈ ਹੈ। ਆ ਇੱਕ ਘੰਟੇ ਬਾਅਦ ਟੱਲੀ ਵੱਜਦੀ ਵੇਖੋ ਇੱਧਰ। ਸਤਾਰਾਂ ਸੌ ਚੌਦਾਂ ਸੰਨ ਦਾ ਗੁਰੂ ਗੋਬਿੰਦ ਸਿੰਘ ਦੇ ਵੇਲੇ ਦਾ ਘਰ ਆ, ਸੌਰੀ ਸੋਲਾਂ ਸੌ ਛਿਆਹਠ ਸੰਨ, ਸਤਾਰਾਂ ਸੌ ਚੌਦਾਂ ਸੰਨ ਦਾ ਇਹ ਘਰ ਆ। ਓਏ ਹੋਏ, ਜੇ ਆ ਮਿਲੀਅਨ 'ਚ ਵੀਡੀਓ ਨਾ ਗਈ ਤੇ ਬਾਬਿਓ ਫਿਰ ਅੱਜ ਵੀਡੀਓ ਕੀਤੀ ਦਾ ਕੋਈ ਫਾਇਦਾ ਵੀ ਨਹੀਂ। ਆਹ ਸਾਰਾ ਪੁਰਾਣਾ ਕਲਚਰ ਆ। ਆਹ ਵਾ ਆਹ ਚਰਚ, ਪਰ ਇਹਦਾ ਇਤਿਹਾਸ ਨਹੀਂ ਲਿਖਿਆ ਵੀ ਕਿੱਥੇ ਕਿੰਨੇ ਸੌ ਸੰਨ ਦੀ ਆ, ਪਰ ਵੇਖੋ ਕਿੱਡੀ ਉੱਚੀ ਆ। ਐਂ ਮੈਂ ਕਹਿੰਦਾ ਵੀ ਕੰਮ ਸ਼ਾਰਪ ਹੋਇਆ ਪਿਆ। ਇੱਧਰ ਬੀਬੀਆਂ ਨੇ ਪਹਿਲਾਂ ਸਵੇਰ ਦੇ ਪੈਗ ਲਾਏ ਆ। ਆਹ ਵੇਖੋ ਉਹ ਵੀ ਪੁਰਾਣਾ ਘਰ, ਅਤੇ ਆਹ ਲਾਈਟਾਂ ਲੂਟਾਂ ਟੰਗੀਆਂ, ਪਰ ਇਹਦੇ ਇਤਿਹਾਸ ਦਾ ਨਹੀਂ ਪਤਾ। ਚਲੋ ਕਿਸੇ ਦਾ ਚਰਚ ਅਸੀਂ ਅੰਦਰ ਤਾਂ ਨਹੀਂ ਜਾ ਸਕਦੇ, ਠੀਕ ਆ, ਵੇਖ ਸਕਦੇ ਹਾਂ, ਪਰ ਇਹ ਗੱਲ ਆ ਵੀ ਕਲਾਕਾਰੀ ਬੜੀ ਕੀਤੀ ਆ। ਹੈਂ ਵੀ ਇਹਨਾਂ ਨੇ ਇਤਿਹਾਸ ਸਾਂਭ ਕੇ ਰੱਖਿਆ, ਸਾਡੇ ਵਾਲਿਆਂ ਢਾਹ ਢਾਹ ਕੇ ਬੇੜਾ ਗਰਕ ਕਰਤਾ। ਉਹ ਨਾ ਗੁਰਦੁਆਰਿਆਂ ਪੁਰਾਣਿਆਂ ਨੂੰ ਨਾ ਢਾਓ, ਨਾ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਨਾਨਕ ਸਾਹਿਬ ਦੀਆਂ ਚਰਨ ਛੋਹ ਪ੍ਰਾਪਤ ਧਰਤੀ ਨੂੰ ਇੱਦਾਂ ਕਰੋ। ਹੁਣ ਆਹ ਇੱਕ ਪੁਰਾਣਾ ਘਰ ਆ, ਇਹਦੀ ਮੈਂ ਤੁਹਾਨੂੰ ਦੱਸਣ ਲੱਗਾ ਗੱਲ। ਦੇਖੋ ਇਹ ਡਿੱਗਣ ਦੀ ਤਦਾਰ 'ਤੇ ਆ, ਬਹੁਤ ਪੁਰਾਣੇ ਹਾਲਾਤ ਆ। ਥੱਲੇ ਗੋਰਿਆਂ ਨੇ ਆਹ ਦੇਖੋ ਗਾਡ ਗਾਡਰ ਪਾ ਕੇ ਇਹਦੀ ਸਪੇਅਰ ਸਪੋਰਟ ਕੀਤੀ ਵੀ ਦੋ ਚਾਰ ਸਾਲ ਕੱਢ ਜਾ ਬਾਬਾ, ਨਾ ਧੋਖਾ ਦਵੀਂ। ਆਹ ਦੇਖੋ ਪਿੱਲਰ ਲਾ ਤੇ ਥੱਲੇ, ਅਗਲੇ ਬੰਨੇ ਕਾਫੀ ਆ। ਇਹਦੇ ਇਤਿਹਾਸ ਦਾ ਨਹੀਂ ਹੁਣ ਕਿਤੋਂ ਪਤਾ ਲੱਗਣਾ ਵੀ ਕਿੰਨੇ ਸੌ ਸੰਨ ਦਾ ਵੀ, ਮਤਲਬ ਤੁਸੀਂ ਰੱਖ ਕੇ ਚੱਲੋਗੇ ਛੇ ਸੌ ਸੱਤ ਸੌ ਸਾਲ ਪੁਰਾਣੇ ਸਾਰੇ ਘਰ ਆ।